ਡਾਕਟਰ ਕਮਲਜੀਤ ਸਿੰਘ ਕੇ ਜੇ ਦੇ ਪਾਰਟੀ ਦੇ ਵਿੱਚ ਵਾਪਸ ਆਉਣ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਰਕਰਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰ ਕਮਲਜੀਤ ਸਿੰਘ ਕੇ ਜੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਮ ਆਦਮੀ ਪਾਰਟੀ ਦੇ ਮੁੱਢ ਮੰਨੇ ਜਾਂਦੇ ਹਨ। ਜ਼ਿਲ੍ਹਾ ਪਠਾਨਕੋਟ ਦੇ ਤਿੰਨ ਹਲਕੇ ਜਿਵੇਂ ਸੁਜਾਨਪੁਰ, ਪਠਾਨਕੋਟ ਅਤੇ ਭੋਆ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਡਾਕਟਰ ਕਮਲਜੀਤ ਸਿੰਘ ਕੇ ਜੇ ਨੂੰ ਮਾਝਾ ਜ਼ੋਨ ਦੇ ਇੰਚਾਰਜ ਦੀ ਟੀਮ ਦੇ ਭਰੋਸੇਯੋਗ ਅਜਬਰ ਲਗਾਇਆ ਗਿਆ ਸੀ। ਇਹਨਾਂ ਤਿੰਨਾਂ ਹਲਕਿਆਂ ਵਿੱਚ ਆਮ ਆਦਮੀ ਪਾਰਟੀ ਨੂੰ ਪੂਰੀ ਮਿਹਨਤ ਦੇ ਨਾਲ ਮਜ਼ਬੂਤ ਕਰਕੇ ਝੰਡਾ ਗੱਡਿਆ ਸੀ। ਜ਼ਿਲ੍ਹਾ ਪਠਾਨਕੋਟ ਡਾਕਟਰ ਕਮਲਜੀਤ ਸਿੰਘ ਕੇ ਜੇ ਦੀ ਜਨਮ ਭੂਮੀ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਕੇ ਜੇ ਦੀ ਕਰਮ ਭੂਮੀ ਹੈ। ਇਸ ਚੀਜ਼ ਦਾ ਲਾਭ ਲੈਂਦੇ ਹੋਏ ਉਹਨਾਂ ਆਪਣੀ ਮਿਹਨਤ ਨਾਲ ਪਾਰਟੀ ਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਵਿੱਚ ਮਜ਼ਬੂਤ ਕੀਤਾ ਤੇ ਡਾਕਟਰ ਕਮਲਜੀਤ ਸਿੰਘ ਕੇ ਜੇ ਨੇ ਹਲਕਾ ਕਾਦੀਆਂ ਦੇ ਇੰਚਾਰਜ ਹੋਣ ਸਮੇਂ ਹਲਕਾ ਕਾਦੀਆਂ ਨੂੰ ਹਮੇਸ਼ਾ ਮਾਝਾ ਜ਼ੋਨ ਵਿੱਚ ਪਹਿਲੇ ਸਥਾਨ ਤੇ ਰੱਖਿਆ। ਡਾਕਟਰ ਕਮਲਜੀਤ ਸਿੰਘ ਕੇ ਜੇ ਬਦੌਲਤ ਵੀਹ ਸੌ ਉੱਨੀ ਦੇ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਹਲਕੇ ਵਿੱਚੋਂ ਅਠਾਈ ਹਜ਼ਾਰ ਵੋਟਾਂ ਆਈਆਂ ਸਨ, ਜਿਹੜੀਆਂ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਅਤੇ ਖਡੂਰ ਸਾਹਿਬ ਦੇ ਉਮੀਦਵਾਰਾਂ ਤੋਂ ਕਿਤੇ ਜ਼ਿਆਦਾ ਸਨ। ਦੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਹਾਂਜੀ ਡਾਕਟਰ ਸਾਹਿਬ, ਤੁਸੀਂ ਬਹੁਤ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ ਔਰ ਪਿਛਲੀ ਵਿਧਾਨ ਸਭਾ ਚੋਣਾਂ ਤੇ ਲੋਕ ਸਭਾ ਚੋਣਾਂ ਜਿਹੜੀਆਂ ਹੋਈਆਂ ਸੀ, ਉਹਨਾਂ 'ਚ ਬਹੁਤ ਮਿਹਨਤ ਕੀਤੀ ਔਰ ਤੁਸੀਂ ਪਾਰਟੀ ਦੇ ਮੁੱਢ ਮੰਨੇ ਜਾਂਦੇ ਹੋ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ, ਤੇ ਇੱਕ ਵਾਰ ਫਿਰ ਦੁਬਾਰਾ ਤੁਸੀਂ ਪਾਰਟੀ ਤੋਂ ਵਾਪਸੀ ਆਏ ਹੋ, ਕੁਝ ਨਾਰਾਜ਼ਗੀ ਕਰਕੇ ਤੁਸੀਂ ਚਲੇ ਗਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇ ਜੇ ਸਾਰਿਆਂ ਨੂੰ ਵਿਸਾਖੀ ਦੀਆਂ ਔਰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਵਿਸਾਖੀ ਜਿਹੜਾ ਹੈਗਾ ਸਾਡਾ ਫਸਲਾਂ ਦਾ ਤਿਉਹਾਰ ਹੈ, ਸਾਡਾ ਖੁਸ਼ੀਆਂ ਦਾ ਤਿਉਹਾਰ ਹੈ, ਸਾਡਾ ਪੰਜਾਬੀਆਂ ਦਾ ਤਿਉਹਾਰ ਹੈ। ਔਰ ਖਾਲਸਾ ਸਾਜਨਾ ਦਿਵਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਜਾ ਕੇ ਬ- ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸਾ ਸਜਾ ਕੇ ਭਾਰਤ ਦੀ ਰਾਜਨੀਤਿਕ, ਆਰਥਿਕ ਤੇ ਸਮਾਜਿਕ ਬਹੁਤ ਵੱਡਾ ਇੱਕ ਪਰਿਵਰਤਨ ਲਿਆਂਦਾ ਸੀਗਾ। ਸੋ ਮੈਂ ਫਿਰ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਔਰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਅ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਹੈਗਾ ਬਿਲਕੁਲ ਕਿ ਮੈਂ ਆਮ ਆਦਮੀ ਪਾਰਟੀ ਦਾ ਅ, ਸ਼ੁਰੂਆਤੀ ਵਲੰਟੀਅਰ ਹਾਂ। ਅ, ਮੈਂ ਆਮ ਆਦਮੀ ਪਾਰਟੀ ਦੇ ਤੋਂ ਵੀ ਪਹਿਲਾਂ ਜਦੋਂ ਵੀਹ ਸੌ ਗਿਆਰਾਂ ਦੇ ਵਿੱਚ ਇੰਡੀਆ ਅਗੇਂਸਟ ਕਰਪਸ਼ਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਟੀਮ ਨੇ ਜਿਹੜੀ ਮੂਵਮੈਂਟ ਚਲਾਈ ਸੀਗੀ, ਉਹਦੇ ਤੋਂ ਬਾਅਦ ਅੰਨਾ ਹਜ਼ਾਰੇ ਜੀ ਦੀ ਟੀਮ ਦੇ ਨਾਲ ਕੇਜਰੀਵਾਲ ਸਾਹਿਬ ਨੇ ਜਿਹੜਾ ਅ, ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਮੂਵਮੈਂਟ ਸ਼ੁਰੂ ਕੀਤੀ ਸੀਗੀ, ਮੈਂ ਉਦੋਂ ਦਾ ਇਹਨਾਂ ਇਸ ਅੰਦੋਲਨ ਦੇ ਨਾਲ ਜੁੜਿਆ। ਔਰ ਵੀਹ ਸੌ ਬਾਰਾਂ ਦੇ ਵਿੱਚ ਜਦੋਂ ਪਾਰਟੀ ਆਮ ਆਦਮੀ ਪਾਰਟੀ ਦੀ ਸਥਾਪਨਾ ਹੋਈ ਹੈ, ਮੈਂ ਉਦੋਂ ਹੀ ਪਾ- ਉਦੋਂ ਤੋਂ ਹੀ ਪਾਰਟੀ ਦਾ ਦੇ ਨਾਲ ਕੰਮ ਕਰ ਰਿਹਾ। ਅ, ਵੀਹ ਸੌ ਚੌਦਾਂ ਦੇ ਵਿੱਚ ਲੋਕ ਸਭਾ ਦੀ ਚੋਣਾਂ ਦੇ ਵਿੱਚ ਵੀ ਮੈਂ ਬਹੁਤ ਸਰਗਰਮ ਸੀ ਔਰ ਉਹਦੇ ਤੋਂ ਬਾਅਦ ਮੈਂ ਬਿਲਕੁਲ ਅ, ਜਿਹੜਾ ਆਪਣਾ ਅ, ਆਮ ਆਦਮੀ ਪਾਰਟੀ ਦਾ ਹਰ ਤਰ੍ਹਾਂ ਦਾ ਜਿਹੜਾ ਹੈਗਾ ਉਹ ਪਾਰਟੀ ਦੇ ਬਿਹਤਰੀ ਲਈ ਕੰਮ ਕਰਦਾ ਰਿਹਾ ਔਰ ਜ਼ਿਲ੍ਹਾ ਗੁਰਦਾਸਪੁਰ ਦੇ, ਖਾਸ ਕਰਕੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਮੈਂ ਬਹੁਤ ਮਿਹਨਤ ਕੀਤੀ ਹੈ। ਯਾਦ ਹੋਏਗਾ ਕਿ ਵੀ ਜਦੋਂ ਵੀਹ ਸੌ ਸਤਾਰਾਂ ਦੀਆਂ ਜਿਹੜੀਆਂ ਸੀਗੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ, ਉਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਪਾਰਟੀ ਨੇ ਕੈਂਡੀਡੇਟ ਦਿੱਤੇ ਸੀਗੇ, ਉਹ ਕਾਮਯਾਬ ਨਹੀਂ ਹੋਏ ਸੀਗੇ ਤੇ ਸਾਰੇ ਦੇ ਸਾਰੇ ਪਾਰਟੀ ਛੱਡ ਕੇ ਚਲੇ ਗਏ ਸੀਗੇ। ਪਰ ਉਸ ਸਮੇਂ ਮੈਂ ਪੂਰੇ ਜ਼ਿਲ੍ਹਾ ਗੁਰਦਾਸਪੁਰ ਔਰ ਜ਼ਿਲ੍ਹਾ ਪਠਾਨਕੋਟ ਨੂੰ ਜਿਹੜਾ ਲੈ ਕੇ, ਪਾਰਟੀ ਦਾ ਝੰਡਾ ਲੈ ਕੇ ਤੁਰਿਆ ਰਿਹਾ। ਮੈਨੂੰ ਪਾਰਟੀ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਨਿਯੁਕਤ ਕੀਤਾ ਸੀ, ਡਾਕਟਰਸ ਵਿੰਗ ਦਾ ਸਟੇਟ ਲੈਵਲ ਦਾ ਵਾਈਸ ਪ੍ਰੈਜ਼ੀਡੈਂਟ ਲਗਾਇਆ ਔਰ ਹਲਕਾ ਪਠਾਨਕੋਟ, ਸੁਜਾਨਪੁਰ ਤੇ ਭੋਆ, ਜਿਹੜੇ ਕਿ ਜ਼ਿਲ੍ਹਾ ਪਠਾਨਕੋਟ ਦੇ ਤਿੰਨ ਹਲਕੇ ਨੇ, ਉਹਨਾਂ ਦੇ ਵਿੱਚ ਮੈਨੂੰ ਐਜ਼ ਏ ਅਬਜ਼ਰਵਰ ਮੈਨੂੰ ਭੇਜਿਆ ਸੀਗਾ ਤੇ ਮੈਂ ਉੱਥੇ ਉਹਨਾਂ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਾਰੀ ਦੀ ਸਾਰੀ ਟੀਮ ਜਿਹੜੀ ਹੈ ਉਹ ਖੜ੍ਹੀ ਕੀਤੀ ਸੀਗੀ।
ਸਰ, ਕਾਦੀਆਂ ਦੇ ਇੰਚਾਰਜ ਵੀ ਰਹੇ ਸੀਗੇ ਤੁਸੀਂ, ਔਰ ਦੇਖਿਆ ਗਿਆ ਕਿ ਬਹੁਤ ਮਿਹਨਤ ਕੀਤੀ ਤੁਸੀਂ, ਪਿੰਡਾਂ ਪਿੰਡਾਂ 'ਚ ਜਾ ਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਸੀਗਾ।
ਬਿਲਕੁਲ, ਉਹਦੇ ਤੋਂ ਬਾਅਦ ਫਿਰ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਪਾਰਟੀ ਨੇ ਮੈਨੂੰ ਹਲਕਾ ਕਾਦੀਆਂ ਦਾ ਜਿਹੜਾ ਸੀ ਉਹ ਹਲਕਾ ਇੰਚਾਰਜ ਲਗਾਇਆ ਸੀਗਾ ਔਰ ਕਾਦੀਆਂ ਦਾ ਹਲਕਾ ਇੰਚਾਰਜ ਦੇ ਵਿੱਚ ਜਿਹੜੀ ਮੇਰੀ ਟੀਮ ਸੀਗੀ, ਵੈਸੇ ਤਾਂ ਪੂਰੇ ਡਿਸਟ੍ਰਿਕਟ ਗੁਰਦਾਸਪੁਰ, ਲੋਕ ਸਭਾ ਗੁਰਦਾਸਪੁਰ ਦੀ ਟੀਮ ਸੀਗੀ, ਪਰ ਕਿਉਂਕਿ ਮੈਨੂੰ ਫਿਰ ਇੱਥੇ ਨਿਯੁਕਤ ਕੀਤਾ ਸੀਗਾ ਹੈ ਐਜ਼ ਏ ਹਲਕਾ ਇੰਚਾਰਜ, ਤੇ ਅਸੀਂ ਸਾਡੀ ਟੀਮ ਨੇ ਕਾਦ ਹਲਕਾ ਕਾਦੀਆਂ ਨੂੰ ਹਮੇਸ਼ਾ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਨੰਬਰ ਵਨ ਤੇ ਰੱਖਿਆ। ਚਾਹੇ ਕੋਈ ਵੀ ਪ੍ਰੋਗਰਾਮ ਸੀਗਾ, ਚਾਹੇ ਕਿਤੇ ਵੀ ਪਹੁੰਚਣ ਦਾ ਪ੍ਰੋਗਰਾਮ ਹੁੰਦਾ ਸੀ, ਚਾਹੇ ਕੋਈ ਵੀ ਕੰਪੇਨ ਹੁੰਦੀ ਸੀਗੀ, ਚਾਹੇ ਉਹ ਆਕਸੀਮੀਟਰ ਜਿਹੜੇ ਵੰਡਣ ਦੀ ਕੰਪੇਨ ਸੀਗੀ, ਚਾਹੇ ਉਹ ਕਾਲ ਕਰੋਨਾ ਕਾਲ ਦੇ ਵਿੱਚ ਜਦੋਂ ਸਾਰੇ ਘਰ ਬੰਦ ਹੋ ਗਏ ਸੀਗੇ, ਸਾਰੇ ਘਰਾਂ 'ਚ ਬੈਠ ਗਏ ਸੀਗੇ, ਤੇ ਪਾਰਟੀ ਨੇ ਉਦੋਂ ਕਾਲਜ ਸ਼ੁਰੂ ਕੀਤੀਆਂ ਸੀ, ਕਰੋਨਾ ਕਾਲਜ ਮਰੀਜ਼ਾਂ ਲਈ, ਆਮ ਲੋਕਾਂ ਲਈ। ਉਸ ਟਾਈਮ ਵੀ ਸਾਡੀ ਜਿਹੜੀ ਕਰੋਨਾ ਕਾਲ ਕੰਪੇਨ ਦੇ ਵਿੱਚ ਅਸੀਂ ਨੰਬਰ ਵਨ ਤੇ ਰਹੇ ਹਾਂ। ਔਰ ਉਹਦੇ ਤੋਂ ਬਾਅਦ ਵੀਹ ਸੌ ਉੱਨੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ ਔਰ ਲੋਕ ਸਭਾ ਚੋਣਾਂ ਦੇ ਵਿੱਚ ਪੀਟਰ ਚੀਦਾ ਜੀ ਨੂੰ ਇੱਥੋਂ ਲੋਕ ਸਭਾ ਦੀ ਟਿਕਟ ਦਿੱਤੀ ਸੀ ਔਰ ਮਾਝਾ ਜ਼ੋਨ ਦੇ ਵਿੱਚ ਤਿੰਨ ਲੋਕ ਸਭਾ ਹਲਕੇ ਨੇ, ਗੁਰਦਾਸਪੁਰ, ਅੰਮ੍ਰਿਤਸਰ ਤੇ ਖਡੂਰ ਸਾਹਿਬ। ਉਸ ਸਮੇਂ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਠਾਈ ਹਜ਼ਾਰ ਵੋਟਾਂ ਜਿਹੜੀਆਂ ਸੀ ਉਹ ਗੁਰਦਾਸਪੁਰ ਹਲ ਹਲਕੇ ਨੂੰ ਮਿਲੀਆਂ ਸੀਗੀਆਂ, ਜਿਹੜੀਆਂ ਅਠਾਈ ਹਜ਼ਾਰ ਦੇ ਵਿੱਚੋਂ ਅੱਠ ਹਜ਼ਾਰ ਸਿਰਫ ਹਲਕਾ ਕਾਦੀਆਂ ਦੀ ਸੀ। ਬਾਕੀ ਹਲਕਿਆਂ ਦੇ ਵਿੱਚ ਕਿਸੇ ਨੂੰ ਦੋ ਹਜ਼ਾਰ ਰੁਪਏ, ਕਿਸੇ ਨੂੰ ਢਾਈ ਹਜ਼ਾਰ ਰੁਪਏ, ਕਿਸੇ ਤਿੰਨ ਹਜ਼ਾਰ ਰੁਪਏ, ਕਿਉਂਕਿ ਉਦੋਂ ਪਾਰਟੀ ਦਾ ਜਿਹੜਾ ਹੈ ਉਹ ਲੋਕੀ ਆਮ ਆਦਮੀ ਪਾਰਟੀ ਦਾ ਨਾਮ ਵੀ ਸੁਣ ਕੇ ਰਾਜੀ ਨਹੀਂ ਸੀਗੇ। ਫਿਰ ਵੀ ਅਸੀਂ ਹਲਕਾ ਜਿਹੜਾ ਆਪਣਾ ਕਾਦੀਆਂ ਉਹ ਮਾਝਾ ਜ਼ੋਨ ਦੇ ਵਿੱਚ ਨੰਬਰ ਵਨ ਤੇ ਰੱਖਿਆ ਸੀਗਾ ਅੱਠ ਹਜ਼ਾਰ ਵੋਟਾਂ ਲੈ ਕੇ ਵੀਹ ਸੌ ਉੱਨੀ ਦੇ ਇਲੈਕਸ਼ਨਾਂ ਦੇ ਵਿੱਚ। ਉਹਦੇ ਤੋਂ ਬਾਅਦ ਵੀ ਪਾਰਟੀ ਨੇ ਜਿਹੜੀ ਵੀ ਕੰਪੇਨ ਕੀਤੀ ਹੈ, ਚਾਹੇ ਕਿਤੇ ਰੈਲੀਆਂ ਸੀਗੀਆਂ, ਚਾਹੇ ਉਹ ਕਿਸਾਨ ਰੈਲੀ ਜਿਹੜੀ ਬਾਘਾ ਪੁਰਾਣਾ ਦੇ ਵਿੱਚ ਕੀਤੀ ਸੀ, ਜਿੱਥੇ ਜਿੱਥੇ ਪਾਰਟੀ ਨੇ ਜ਼ਿੰਮੇਵਾਰੀ ਲਗਾਈ, ਮੈਂ ਵੱਡੇ ਪੱਧਰ ਤੇ ਜਾ ਕੇ ਉਹ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਰਿਹਾ। ਜਦੋਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣਾਂ ਹੋਈਆਂ ਸੀਗੀਆਂ ਦਿੱਲੀ ਵਿਧਾਨ ਸਭਾ ਦੀਆਂ, ਉੱਥੇ ਵੀ ਮੈਂ ਆਪਣੀ ਟੀਮ ਲੈ ਕੇ ਗਿਆ ਸੀ। ਦਸ ਦਿਨ ਮੈਂ ਉੱਥੇ ਬੈਠ ਕੇ ਪੂਰੀ ਕੰਪੇਨ ਕਰਕੇ ਆਇਆ ਸੀਗਾ।
ਡਾਕਟਰ ਸਾਹਿਬ, ਤੁਸੀਂ ਪਾਰਟੀ 'ਚ ਸ਼ਾਮਲ ਹੋਏ ਫਿਰ ਤੇ ਜਿਹੜੇ ਤੁਹਾਡੇ ਨਾਲ ਲੋਕ ਪੁਰਾਣੇ ਵਰਕਰ ਕੰਮ ਕਰਦੇ ਸੀ, ਉਹ ਬਹੁਤ ਖੁਸ਼ ਨਜ਼ਰ ਆ ਰਹੇ ਆ।
ਆ ਬਿਲਕੁਲ ਜੀ, ਮੈਂ ਸ਼ਾਮਲ ਨਹੀਂ ਹੋਇਆ, ਮੈਂ ਤੇ ਘਰ ਵਾਪਸੀ ਵੀ ਨਹੀਂ ਕਹਿ ਸਕਦੇ, ਕਿਉਂਕਿ
ਪਾਰਟੀ ਤੇ ਤੁਹਾ- ਪਾਰਟੀ ਤੇ ਤੁਹਾਡੀ ਹੀ ਪਹਿਲੇ ਵੀ ਹੈ, ਮੋਢੀ ਸੀ ਤੁਸੀਂ ਇਹਦੇ।
ਬਿਲ ਬਿਲਕੁਲ ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਡਾਕਟਰ ਸੰਦੀਪ ਪਾਠਕ ਜੀ ਨੇ ਮੈਨੂੰ ਜਲੰਧਰ ਜਿਹੜੀ ਥੋੜ੍ਹੇ ਦਿਨ ਪਹਿਲਾਂ ਮੀਟਿੰਗ ਹੋਈ ਆ ਵਲੰਟੀਅਰਸ ਦੀ, ਉੱਥੇ ਮੈਨੂੰ ਬੁਲਾਇਆ ਸੀਗਾ ਤੇ ਡਾਕਟਰ ਸੰਦੀਪ ਸੰਦੀਪ ਪਾਠਕ ਜੀ ਨੇ ਕਿਹਾ ਗਾ ਕਿ ਤੁਹਾਨੂੰ ਅਸੀਂ ਸ਼ਾਮਲ ਕਿਉਂ ਕਰਾਵਾਂਗੇ, ਤੁਸੀਂ ਤਾਂ ਹੈ ਹੀ ਪਾਰਟੀ 'ਚ ਹੈਗੇ, ਤੁਸੀਂ ਅਸੀਂ ਤਾਂ ਮੰਨਦੇ ਨਹੀਂ ਵੀ ਤੁਸੀਂ ਪਾਰਟੀ ਤੋਂ ਕਿਤੇ ਗਏ ਸੀਗੇ। ਤੇ ਮੈਂ ਵੀ ਉਹਨਾਂ ਨੂੰ ਕਿਹਾ ਵੀ ਮੈਂ ਵੀ ਉਸੇ ਤਰ੍ਹਾਂ ਹੀ ਪਾਰਟੀ ਦਾ ਕੰਮ ਕਰ ਰਿਹਾ ਜਿਸ ਤਰ੍ਹਾਂ ਮੈਂ ਅੱਗੇ ਕੰਮ ਕਰਦਾ ਸੀਗਾ। ਸੋ ਬੜੀ ਖੁਸ਼ੀ ਹੋਈ ਕਿ ਮੇਰੇ ਵਾਪਸ ਆਉਣ ਤੇ ਜਿਹੜੇ ਸਾਡੇ ਪੁਰਾਣੇ ਵਲੰਟੀਅਰ ਸੀਗੇ ਔਰ ਆਮ ਆਦਮੀ ਪਾਰਟੀ ਦੇ ਸਾਰੇ ਦੇ ਸਾਰੇ ਵਲੰਟੀਅਰ, ਹਲਕਾ ਇੰਚਾਰਜ, ਕਿਉਂਕਿ ਅਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਲਈ ਬਹੁਤ ਕੰਮ ਕੀਤਾ ਤੇ ਇਹ ਹੁਣ ਲੋਕ ਸਭਾ ਚੋਣਾਂ ਦਾ ਟਾਈਮ ਹੈਗਾ, ਅਸੀਂ ਵੱਡੇ ਪੱਧਰ ਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਰਵਿੰਦ ਕੇਜਰੀਵਾਲ ਜੀ ਨੇ ਜੋ